ਗੁੰਡਾਗਰਦੀ ਕਰਨ ਆਏ ਹੋ?
ਕੌਣ ਹੈ ਦੁਆਬੀ?
ਕੌਣ ਹੋ? ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਡਰਾਈਵਰ ਕਿੱਥੇ ਆ ਤੁਹਾਡਾ? ਡਰਾਈਵਰ ਬਾਹਰ ਆ, ਡਰਾਈਵਰ ਬਾਹਰ ਆ। ਕੌਣ ਨੇ ਇਹ? ਕਿੱਥੋਂ ਆਏ ਹੋ? ਕੀ ਨਾਮ ਹੈ?
महेंद्र नाम है।
कहाँ से आए हो?
हैं?
कहाँ से आए हो?
मैं तो यहीं भूतगढ़ से आया।
बूथगढ़ से आए हो? किसने बुलाया?
मैं इधर जा रहा था।
किधर जा रहे हो? ये गाड़ी में भर के कौन आया? क्यों आए हो? क्यों आए हो गाड़ी में भर के? बदमाशी करने आए हो?
बदमाशी कर,
किस ने बुलाया? यहाँ मेला लगा हुआ है।
बदमाश
यहाँ मेला लगा हुआ है। और बुलाओ यार पुलिस ਨੂੰ। ਪੁਲਿਸ ਨੂੰ ਬੁਲਾਓ।
बदमाशी करना होगा तो, तो डंडा लेके आएगा, कोई लाठी लेके आएगा ना किसी के हाथ किसी के हाथ में ना डंडा है ना लाठी।
तुम यहाँ करने क्या आए हो? यहाँ मेला लगा हुआ है। यहाँ मेला लगे आया, ਮੇਲਾ ਲਗਾ यहाँ पे। ਆ ਖੋਲ ਖਿੜਕੀ, ਖੋਲ ਖਿੜਕੀ ਖੋਲ। ਮੇਲਾ ਲੱਗਿਆ ਇੱਥੇ, ਮੇਲਾ ਦੇਖਣ ਆਏ ਹੋ? ਕਿੱਥੋਂ ਆਏ ਹੋ ਬਈ? ਕਿੱਥੋਂ ਆਏ ਹੋ? ਬੱਸ 'ਚ ਭਰ ਕੇ ਮੇਲਾ ਦੇਖਣ ਆਏ ਹੋ? ਕਿੱਥੋਂ ਆਏ ਹੋ? ਕੀ ਨਾਮ ਆ ਤੇਰਾ? ਆ ਇਹਨਾਂ ਦੀਆਂ ਸ਼ਕਲਾਂ ਲਓ ਇਹਨਾਂ ਦੀਆਂ। ਜੇ ਇੱਥੇ ਬਦ- ਅੰਦਰ ਵੜ ਜਾਓ, ਸ਼ਕਲਾਂ ਲਓ ਇਹਨਾਂ ਦੀਆਂ ਸਾਰੇ। ਅਰਸ਼, ਕੱਢ ਇਹਨਾਂ ਨੂੰ ਬਾਹਰ। ਬਦਮਾਸ਼ੀ ਕਰਨ। ਹਾਂ, ਘੂਰਦਾ ਕਿਹਨੂੰ ਆ ਓਏ? ਘੂਰਦਾ ਕਿਹਨੂੰ ਆ? ਘੂਰਦਾ ਕਿਹਨੂੰ ਆ? ਥੱਲੇ ਆ, ਥੱਲੇ ਆ। ਬਦਮਾਸ਼ੀ ਕਰਨ ਆਏ ਹੋ? ਮੇਲਾ ਲੱਗਿਆ ਇੱਥੇ, ਮੇਲਾ ਦੇਖਣ ਆਏ ਹੋ? ਮੇਲਾ ਦੇਖਣ ਆਏ ਹੋ?
ਇਹ ਤਸਵੀਰਾਂ ਦੇਖ ਲਓ, ਭਗਤ ਸਿੰਘ ਦੁਆਬੀ ਜਿਹੜੇ ਲਗਾਤਾਰ ਪੁੱਛ ਰਹੇ ਨੇ ਕਿ ਕਿੱਥੋਂ ਆਏ ਨੇ।
ਗੱਡੀ ਤੋਂ ਨਿਕਲ ਜਾਓ, ਮੈਂ ਬਦਮਾਸ਼ੀ ਨਹੀਂ ਕਰਨ ਦੇਣੀ। ਲੱਖੇ ਨੂੰ ਤੁਸੀਂ ਪਿਛਲੀ ਵਾਰੀ ਕੁੱਟਿਆ ਸੀ, ਇਸ ਵਾਰੀ ਨਹੀਂ ਕਰਨ ਦੇਣੀ। ਕਿੱਥੋਂ ਆਏ ਹੋ? ਮੇਲਾ ਲੱਗਿਆ।
नहीं, मेला देखने
ਫੇਰ ਇੱਥੇ ਕਿੰਨੇ ਬੁਲਾਇਆ?
किसी ने नहीं बुलाया।
ਇੱਥੇ ਕੀ ਕਰਨ ਆਇਆ? ਪੁੱਛੋ ਇਹਨਾਂ ਨੂੰ ਯਾਰ।
ਕੀ ਕਰਨਾ ਹੈ ਬਈ, ਦੱਸ ਤਾਂ ਦਿਓ ਤੁਸੀਂ।
मैं इधर कुछ करने नहीं आया।
ਅਬ ਕੈਮਰਾ ਲੈ ਕੇ ਆਇਆ, ਬੱਸ ਭਰ ਕੇ ਆਏ ਹੋ, ਕਿਆ ਕਿਆ ਕਰਨਾ ਹੈ?
क्या है? मैं थोड़ी कैमरा लेके आया भाजी,
ਉਹ ਬੰਦਾ ਕੈਮਰੇ ਵਾਲਾ ਕਿੱਥੇ ਹੈ?
हमारा साथी वो नहीं है।
ਨਿਕਲ ਲੋ, ਨਿਕਲ ਲੋ। ਸੈਂਸਿਟਿਵ ਮਾਮਲਾ ਆ, ਮੈਂ ਚੱਕ ਕੇ ਸਾਰੇ ਅੰਦਰ ਕਰਾਉਂਗਾ।
ठीक है भाजी।
ਉਹ ਭੋਲਾ ਕਿਸਾਨ ਸੀਗਾ ਲਖਵੀਰ, ਜਿਹਦਾ ਤੁਸੀਂ ਪਿਛਲੀ ਵਾਰੀ ਸਿਰ ਪਾੜਿਆ ਸੀ। ਨਿਕਲ ਲੋ ਇੱਥੋਂ ਦੀ, ਤਿੱਤਰ ਹੋ ਜਾਓ, ਨਹੀਂ ਮੇਰਾ ਯਾ- ਨਾਮ ਯਾਦ ਰੱਖੋਗੇ ਉਮਰ ਭਰ। ਤਿੱਤਰ ਹੋ ਲੋ ਇੱਥੋਂ ਦੀ। ਡਰਾਈਵਰ ਕੌਣ ਹੈ ਤੁਹਾਡਾ?
ਉਹ
ਬੁਲਾਓ
ਉਹ ਕੈਮਰੇ ਵਾਲੇ ਤੋਂ ਪੁੱਛ
ਕੈਮਰੇ ਵਾਲਾ, ਉਹ ਪਾਰੇ
ਯਾਰ ਪੁਲਿਸ ਨੂੰ।
ਲਓ ਕੈਮਰੇ।
ਕੈਮਰੇ ਵਾਲਾ ਉਹ ਆ ਜਾ ਸੁਮਿਤ, ਆ ਤੁਸੀਂ ਦੇਖੋ, ਆ ਕੈਮਰੇ ਵਾਲਾ ਬੰਦਾ ਹੈ।
ਪੁਲਿਸ ਕੀ ਕਰਦੀ ਹੈ ਇੱਥੇ? ਆਹ ਚਰਚ ਵਾਲਿਆਂ ਨੇ ਬੁਲਾਇਆ।
ਸਰ ਕ- ਕੌਣ ਕੌਣ ਹੈ ਸਰ ਆਪ?
ਹਾਂ, ਮੈਂ ਕਿਹਾ
ਸਰ ਕੌਣ ਹੈ ਜੀ? ਸਰ बता दो कौन है सर, कौन सर?
ਕਿਹੜੀ ਮੀਡੀਆ ਤੇਰੀ?
कहाँ से हो आप?
ਕਿਹੜੀ ਮੀਡੀਆ ਤੇਰੀ? ਕਿਹੜੀ ਮੀਡੀਆ?
कहाँ से हो सर आप?
ਭਾਈ ਰੁਕ ਯਾਰ।
ਕਿਹੜੀ ਮੀਡੀਆ ਤੇਰੀ? ਕਿਹੜੀ ਮੀਡੀਆ?
ਉਹ ਬਾਈ ਐ ਕਿ ਫੜੀ ਜਾਂਦਾ ਯਾਰ?
ਮੀਡੀਆ ਕਿਹੜੀ ਆ ਵੀਰੇ? ਮੀਡੀਆ ਕਿਹੜੀ ਆ?
ਉਹ ਇੱਕ ਮਿੰਟ ਛੱਡਤਾ ਯਾਰ, ਦੱਸ।
ਕਿਹੜੀ ਮੀਡੀਆ ਤੇਰਾ? ਪੱਤਰਕਾਰੀ ਦਾ ਕਾਰਡ ਦਿਖਾ, ਪੱਤਰਕਾਰੀ ਦਾ ਕਾਰਡ ਦਿਖਾ ਤੇਰਾ,
ਉਹ ਬਾਈ ਰੁਕੋ ਯਾਰ।
ਉਹਨੇ ਨਹੀਂ ਕੈਮਰਾ ਲੈ ਕੇ ਆਇਆ
कहाँ से हो आप?
ਉਹ
ਨਾ।
ਪੱਤਰਕਾਰੀ ਦਾ ਕਾਰਡ ਦਿਖਾ ਤੇਰਾ।
ਰੁਕੋ ਯਾਰ ਇੱਕ ਮਿੰਟ
ਕਿਹੜਾ ਚੈਨਲ ਆ?
कहाँ से हो आप?
ਬਾਈ।
ਕਿਹੜਾ ਚੈਨਲ ਕਿਹੜਾ?
ਕਿੰਨੇ ਬੁਲਾਇਆ ਤੈਨੂੰ? ਕਿੰਨੇ ਬੁਲਾਇਆ?
सुमित इधर आ।
ਬੁਲਾਇਆ ਕਿੰਨੇ ਤੈਨੂੰ?
ਉਹ ਰੁਕੋ ਤਾਂ ਯਾਰ, ਦੱਸ।
ਨਾਮ ਦੱਸ ਤੇਰਾ, ਨਾਮ ਦੱਸ,
कौन है आप? कौन है?
ਉਹ ਹੱਥ
ਨਾਮ ਦੱਸ ਤੇਰਾ,
नाम बोल, नाम बोलो,
ਨਾ ਫੜ।
ਨਾਮ ਦੱਸ ਤੇਰਾ,
नाम बोलो सर, क्या नाम है?
ਕਿਹੜਾ ਹੈ, ਕਿੱਥੋਂ?
ਨਾਮ ਦੱਸ ਤੇਰਾ, ਕੌਣ ਆ ਤੂੰ?
क्या करने के लिए आए हो, ये तो बता दो।
ਕਿੰਨੇ ਬੁਲਾਇਆ ਵੀਰੇ? ਕਿੰਨੇ
ਉਹ ਇੱਕ ਮਿੰਟ,
बुलाओ।
ਬੁਲਾਇਆ?
ਕਿਸੇ ਨੇ ਨਹੀਂ ਬੁਲਾਇਆ ਬਾਈ ਮੈਨੂੰ।
हाँ जी,
ਇਹਦੀ ਸ਼ਕਲ, ਇਹਦੀ ਸ਼ਕਲ ਧਿਆਨ ਰੱਖ ਲਓ, ਜੇ ਬਦਮਾਸ਼ੀ ਹੋਈ ਇੱਥੇ, ਗੁੰਡਾਗਰਦੀ ਹੋਈ। ਆ ਆ ਮੇਨ ਆ ਲੋ, ਵੜ ਗਿਆ ਅੰਦਰ।
आप ਫੜੋ, ਆ ਦੇਖ ਲਓ।
बदमाशी के लिए बंदे बुलाए हैं गाड़ियां भर भर के।
आज क्या कब्जा लिया जा रहा है वापस?
ये बदमाशी के लिए ये सबके ये इनके सबके चेहरे लो। ये पहले यहाँ वीडियो बनाते हैं, अभी आगे। इधर आओ भाई, ਸ਼ਕਲਾਂ ਦਿਖਾਓ ਤੁਹਾਡੀਆਂ।
कौन है ये लोग?
ਕਿੱਥੋਂ ਆਏ ਹੋ? ਕੀ ਕਰਨ ਆਏ ਹੋ? ਸ਼ਕਲ ਦਿਖਾ ਬਈ ਇਧਰ ਨੂੰ। ਕਿੱਥੋਂ ਆਇਆ? ਕੀ ਨਾਮ ਹੈ ਤੇਰਾ? ਇਧਰ ਨੂੰ ਸ਼ਕਲ ਦਿਖਾ।
मतलब पूछने का कि क्या मतलब पूछने जरूरत क्या है?
ਕਿੱਥੋਂ ਆਇਆ? ਕਿੱਥੋਂ ਆਇਆ? ਤੂੰ ਆਇਆ ਕਿੱਥੋਂ ਆ?
आप- आप ये बताओ।
ਆਇਆ ਕਿੱਥੋਂ ਆ? ਇੱਥੇ ਕਰਨ ਕੀ ਆਇਆ?
नहीं, नहीं।
ਇੱਥੇ ਕਰਨ ਕੀ ਆਇਆ?
मुझे कोई पता ही नहीं है। मुझे कोई पता ही नहीं है।
ਕਰਨ ਕੀ ਆਇਆ?
मैं मेरे को तो बोला बस, मुझे कोई पता नहीं।
ਆ ਆ ਵੜਨ ਲੱਗੇ ਅੰਦਰ।
ਦੇਖੋ ਕਿ ਇੱਥੇ ਮਾਹੌਲ ਸਥਿਤੀ ਤਣਾਅਪੂਰਨ ਹੋ ਸਕਦੀ ਹੈ, ਜਿਸ ਤਰੀਕੇ ਨਾਲ ਬੱਸ ਭਰ ਕੇ ਆ ਰਹੀ ਹੈ।
ਪ੍ਰਸ਼ਾਸਨ ਚਾਹੁੰਦਾ ਇੱਥੇ ਟਕਰਾਅ ਹੋਵੇ। ਆ ਗੱਡੀਆਂ ਭਰ ਭਰ ਕੇ ਬਦਮਾਸ਼ ਆਂਦੇ ਪਏ ਨੇ।
अब अंदर क्या हो रहा है? क्या निशानदेही की जा रही है? कब्जा लिया जा रहा है? क्या हो रहा है?
कुछ नहीं, इनको मौका दिया जा रहा है बदमाश इकट्ठे करने का। ਆ ਇਹਨਾਂ ਦੀਆਂ ਸਾਰਿਆਂ ਦੀਆਂ ਸ਼ਕਲਾਂ ਲੈ ਲਓ। ਇਹ ਇੱਥੇ ਬਦਮਾਸ਼ੀ ਕਰਨ ਨੂੰ ਗੱਡੀ ਭਰ ਕੇ ਬੁਲਾਏ ਨੇ। ਹਿੰਦੀ ਵਿੱਚ।
आप अपना ने क्या आप, कितनी
ਦੇਖੋ, ਮਾਮਲਾ ਇਹ ਆ ਕਿ ਸਾਡੀ ਜ਼ਮੀਨ ਕੋਰਟ ਵੱਲੋਂ ਆਰਡਰ ਨੇ, ਸਾਡੇ ਭਰਾ ਦੀ ਜ਼ਮੀਨ ਆ, ਕਬਜ਼ਾ ਖਾਲੀ ਕਰਾਓ, ਸਿੰਪਲ ਜੀ ਗੱਲ ਆ।
कितनी जमीन और कब की कब?
ਅਠਾਰਾਂ ਮਰਲੇ ਤੋਂ ਉੱਤੇ ਦੀ ਜ਼ਮੀਨ ਆ ਜਿਹੜੀ।
कह रहे थे कि लीज पे दी है, लीज पे दी हुई है जमीन, तो ये कह रहे
ਲੀਜ਼ ਤੇ ਦਿੱਤੀ ਹੋਈ ਲੀਜ਼ ਖਤਮ ਹੋ ਗਈ, ਕੋਰਟ ਦੇ ਆਰਡਰ ਆ ਗਏ ਨੇ। ਆ ਚੱਲੇ ਨੇ ਅੰਦਰ।
ਆ ਤੁਸੀਂ ਦੇਖੋ, ਆ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅੰਦਰ ਵੜਨ ਲੱਗੇ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।